ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Gurleen Mehra vlog ਤੇ ਤੁਹਾਡਾ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ, ਪਰਮਾਤਮਾ ਦੀ ਕਿਰਪਾ ਨਾਲ ਚੜ੍ਹਦੀ ਕਲਾ 'ਚ ਹੋਵੋਗੇ ਜੀ। ਆਪਾਂ ਵੀ ਬਾਬਾ ਜੀ ਦੇ ਆਉਣ ਤੋਂ ਨਾ ਪਹਿਲਾਂ ਬੱਚਿਆਂ ਨੂੰ ਗੁਰਸਿੱਖੀ ਅੰਕਾਂ ਦੀ ਹੈ ਨਾ ਪਹਿਚਾਣ ਕਰਵਾਈ ਜਾ ਰਹੀ ਹੈ ਜੀ। ਤੇ ਬਾਬਾ ਜੀ ਫਿਰ ਆਉਣਗੇ, ਫਿਰ ਇਹਨਾਂ ਤੋਂ ਪਾਠ ਵਗੈਰਾ ਸੁਣਨਗੇ ਤੇ ਸਮਝਾਉਣਗੇ ਜੀ ਇਹਨਾਂ ਨੂੰ। ਪਹਿਲਾਂ ਇਹਨਾਂ ਤੋਂ ਗੁਰਮੁਖੀ ਦੀ ਨਾ ਪ੍ਰੈਕਟਿਸ ਕਰਵਾ ਰਹੇ ਨੇ, ਸੰਖਿਆ ਵੀ ਇਹਨਾਂ ਨੂੰ ਪਤਾ ਲੱਗ ਜਾਵੇ ਨਾ ਗੁਰਮੁਖੀ 'ਚ। ਬੱਚਿਆਂ ਨੂੰ ਅੱਜ ਕੱਲ੍ਹ ਬਹੁਤ ਗੁਰਮੁਖੀ ਘੱਟ ਆਉਂਦੀ ਆ ਨਾ।
ਤਾਂ ਕਰਕੇ ਪਾਈ ਨਾਲ 7 ਪਾ।
ਆਂਟੀ, ਅਸੀਂ ਪਾਈਏ। ਆਂਟੀ, ਮੈਨੂੰ ਪਾਉਣਾ ਆਉਂਦਾ।
ਵੱਡਾ ਪਾ।
ਆਂਟੀ, ਮੇਰੀ ਵਾਰੀ ਨਹੀਂ ਆਈ।
ਹਾਂ, ਤੇਰੀ ਆਈ ਨਹੀਂ? ਆ ਜਾ। 10 ਪਾ। ਵੱਡਾ ਕਰਕੇ ਉੱਤੋਂ ਤਾਂ ਇੱਥੇ ਪਾ। ਚੱਲ ਇੱਥੇ ਪਾ। ਹਾਂ, ਹੁਣ ਇਹ ਤਾਂ ਹੁਣ ਤੁਹਾਨੂੰ ਪਾਉਣੇ ਆਉਗੇ ਵੀ 1 2। ਹੁਣ ਜੇ ਤੁਹਾਨੂੰ ਹੁਣ ਕਵੇ ਵੀ 12 ਪਾਓ, 12 ਕੌਣ ਪਾਊਗਾ?
ਮੈਂ ਪਾਉਂਗੀ ਆਂਟੀ, ਮੈਨੂੰ ਪਾਉਣਾ।
ਆ ਜਾ, 12 ਪਾਈ।
ਆ ਬੱਚਿਆਂ ਨੇ ਅੱਖਰ ਲਿਖੇ ਆ।
ਮਾੜਾ ਵੱਡਾ ਕਰਕੇ ਪਾ। ਗੁਰਮੁਖੀ ਅੱਖਰਾਂ ਦੀ ਇਹ ਇੱਧਰ ਕਰ। ਆਪਾਂ ਗੁਰਮੁਖੀ ਅੱਖਰਾਂ ਦੀ ਪ੍ਰੈਕਟਿਸ ਕਰਾਉਂਦੇ ਆ ਬੱਚਿਆਂ ਨੂੰ, ਜਿਹੜੇ ਕੱਲ ਬਾਬਾ ਜੀ ਨੇ ਸਿਖਾਇਆ ਸੀ। ਠੀਕ ਆ, ਬਹਿ ਜਾਓ।
ਆਂਟੀ, ਮੈਂ ਪਾਵਾਂ?
ਆ ਜਾ ਤੂੰ, ਇਹ ਤੂੰ ਪਾ 16।
ਮਾਰਕਰ ਹੀ ਨਹੀਂ ਚੱਲਦਾ ਬਾਬੇ ਦਾ। ਦੱਸਦਾ ਹੀ ਨਹੀਂ ਆਂਟੀ।
ਹਾਂਜੀ, ਬਾਬਾ ਜੀ ਆ ਗਏ ਹਨ। ਹੁਣ ਬਾਬਾ ਜੀ ਬੱਚਿਆਂ ਤੋਂ ਵਾਰੀ ਵਾਰੀ ਜਪਜੀ ਸਾਹਿਬ ਜੀ ਦਾ ਪਾਠ ਕੰਠ ਕਰਵਾ ਕੇ ਵਿੱਚੋਂ ਵਿੱਚੋਂ ਪੌੜੀਆਂ ਸੁਣਨਗੇ ਤੇ ਇਹਨਾਂ ਦੀ ਟੈਸਟ ਹੋ ਰਿਹਾ ਜੀ। ਟੈਸਟ ਦੇਖੋ ਜੀ।
ਫਤਿਹ। ਜਪਜੀ ਸਾਹਿਬ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ ਜਪ। ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਸੋਚੇ ਸੋਚ ਨ ਹੋਵਈ ਜੇ ਸੋਚੀ ਲੱਖ ਵਾਰ। ਚੁੱਪੇ ਚੁੱਪ ਨ ਹੋਵਈ ਜੇ ਲਾਇ ਰਹਾ ਲਿਵ ਤਾਰ। ਭੁਖਿਆ ਭੁਖ ਨ ਉਤਰੀ ਜੇ ਬੰਨਾ ਪੁਰੀਆ ਭਾਰ। ਸਿਆਣਿ ਸਿਆਣਪਾ ਲੱਖ ਹੋਏ ਤਾਂ ਇਕ ਨ ਚੱਲੇ ਨਾਲ। ਕਿਵ ਸਚਿਆਰਾ ਹੋਈਐ ਕਿਵ ਕੂੜੇ ਟੁੱਟੇ ਭਾਰ। ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ। ਹੁਕਮੀ ਹੋਵਨ ਆਕਾਰ ਹੁਕਮ ਨ ਕਿਹਾ ਜਾਇ। ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਰੁਕ ਜਾ।
ਗਾਵੈ ਕੋ ਤਨ
ਗਾਵੇ ਕੋ ਤਾਨ ਹੋਵੇ ਤਿਸੈ ਤਾਨ, ਗਾਵੇ ਕੋ ਜਾਪੇ, ਗਾਵੇ ਕੋ ਤਾਨ ਹੋਵੇ ਤਿਸੈ ਤਾਨ, ਗਾਵੇ ਕੋ ਜਾਨ ਜਾਪੈ ਨਿਸ਼ਾਨ, ਦਾਤ ਜਾਣੈ ਨਿਸ਼ਾਨ, ਗਾਵੇ ਕੋ ਗੁਣ ਵਡਿਆਈਆਂ ਚਾਰ, ਗਾਵੇ ਕੋ ਵਿਦਿਆ ਵਿਖਮ ਵਿਚਾਰ, ਗਾਵੇ ਕੋ ਸਾਜ ਕਰੇ ਤਨ ਖੇ, ਗਾਵੇ ਕੋ ਜੀ ਲੈ ਫਿਰ ਦੇ, ਗਾਵੇ ਕੋ ਜਾਪੈ ਤਿਸੈ ਦੂਰ, ਗਾਵੇ ਕੋ
ਦਾਤ ਜਾਣ। ਜਾਪੈ
ਵੇਖੇ ਹੱਥ।
ਹਾਜਰਾ ਹਜ਼ੂਰ, ਗਾਵੇ ਕੋ ਕਥਨਾ ਕਥਨਾ ਕੋਟ ਕਥ ਕਥ ਕਥੀ ਕੋਟੀ ਕੋਟੀ ਕੋਟ, ਦਿੰਦਾ ਦੇ ਲੈਂਦਾ ਦੁੱਖ ਪਾਏ, ਜੁਗਾ ਜੁਗੰਤਰ ਖਾਏ ਖਾਏ, ਹੁਕਮੀ ਹੁਕਮ ਚਲਾਏ ਰਹਾਉ, ਨਾਨਕ ਆਖੇ ਲੇਖੇ ਹੋਉ, ਸਭ
ਕਥਨਾ ਕਥਨ। ਹਾਂ, ਕੱਲ ਨੂੰ ਇਦੋਂ ਵੀ ਘੱਟ ਲੱਗਣਗੇ।
ਗੁਣ ਵਡਿਆਈਆਂ ਚਾਰ, ਗਾਵੇ ਕੋ ਵਿਦਿਆ ਵਿਖਮ ਵਿਚਾਰ, ਗਾਵੇ ਕੋ ਸਾਧ ਕਰੇ ਤਨ ਖੇ, ਗਾਵੇ ਜੀ ਲੈ ਫਿਰ ਦੇ, ਗਾਵੇ ਕੋ ਕੋਟ ਕੋਟ ਦੇਂਦਾ ਦੇ ਲੈਂਦਾ ਦੁਖ ਪਾਏ, ਜੁਗਾ ਜੁਗੰਤਰ ਖਾਈ ਖਾਏ, ਹੁਕਮੀ ਹੁਕਮ ਚਲਾਏ ਰਾਉ, ਨਾਨਕ।
ਸਿੱਖੀ ਦੀ ਵੀਡੀਓ ਬਣਾਈ
ਚੱਲ ਬੋਲ, ਚੱਲ ਜੇ ਵਿਚਾਰੇ।
ਜੇ ਉਚਾਰੇ ਆਰਜਾ ਹੋਰ ਸੁਣੀ ਹੋਏ, ਨਾਮਾ ਖੰਡਾ ਜਾਣੀਏ, ਨਾਨਕ ਲੇ ਸਭ ਕੋਇ। ਚੰਗਾ ਨਾਉ ਰਖਾਈਐ, ਦੁਖੀ ਹੋਇ ਜਗ ਹੋਏ। ਜੇ ਤਿਸ ਨਜ਼ਰ ਨ ਆਵੇ, ਤਾ ਵਾਸਨਾ ਪਿਛੇ ਕੇ। ਕੀਤਾ ਅੰਦਰ ਕੀਟ ਕਰ ਕਰ ਦੋਸੀ ਦੂਰ ਕਰੇ। ਨਾਨਕ ਨਿਰਗੁਣ ਗੁਣ ਕਰੇ, ਗੁਣ ਕੀਤੇ ਗੁਣ ਕਰੇ। ਤੇਰਾ ਕੋਈ ਨ ਸੂਝੇ ਕਰੀ, ਜੇ ਤਿਸ ਗੁਣ ਕੋਇ ਕਰੇ। ਸੁਣਿਆ ਸਤਿਗੁਰ ਸੁਣਿਆ।
ਸ਼ੁਰੂ ਕਰ ਲਈ।
ਸੁਣਿਆ ਦੀਪ ਲੋ ਪਾਤਾਲ, ਸੁਣਿਆ ਕੋਇ ਨ ਸਕੇਗਾ। ਨਾਨਕ ਭਗਤਾ ਸਦਾ ਵਿਗਾਸ। ਸੁਣਿਆ ਦੁਖ ਪਾਪ ਕਰਨ, ਸੁਣਿਆ ਈਸ਼ਰ ਬ੍ਰਹਮਾਨੰਦ, ਸੁਣਿਆ ਮੁਖ ਸਲਾਹਨ, ਸੁਣਿਆ ਜੋਗ ਜੁਗੰਤਰ।
ਫੋਨ ਲੱਗੋ। ਚੱਲ।
ਤਾਨ ਹੋਵੈ ਤਿਸੈ ਤਾਨ, ਗਾਵੇ ਕੋ ਦਾਤ ਜਾਣੈ ਨਿਸ਼ਾਨ, ਗਾਵੇ ਕੋ ਗੁਣ ਵਡਿਆਈਆਂ ਚਾਰ, ਗਾਵੇ ਕੋ ਵਿਦਿਆ ਵਿਖਮ ਵਿਚਾਰ, ਗਾਵੇ ਕੋ ਸਾਜ ਕਰੇ ਤਨ ਕੇ, ਗਾਵੇ ਕੋ ਜੀ ਲੈ ਫਿਰ ਤੇ, ਗਾਵੇ ਕੋ ਜਾਪੈ ਤਿਸੈ ਦੂਰ, ਗਾਵੇ ਕੋ ਵੇਖੇ ਹਾਥ ਰਹਾਉ।
ਉੱਚੀ ਬੋਲ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਪੁ ਸਾਹਿਬ। ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ ਜਪ। ਆਦਿ ਸੱਚ, ਜੁਗਾਦਿ ਸੱਚ, ਹੈ ਭਿ ਸੱਚ, ਨਾਨਕ ਹੋਸੀ ਭੀ ਸੱਚ। ਸੱਚੇ ਹੋਸੀ ਹੋਵੈ ਜੇ ਸੋਚੀ ਤੁਧ ਕੇ ਭਾਖਣਾ ਹੋਵੈ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਪੁਜੀ ਸਾਹਿਬ। ਏਕ ਓੰਕਾਰ ਸਤਿਨਾਮ ਕਰਤਾ ਹੁਕਮੀ ਹੋਵਨ ਜੀ, ਹੁਕਮ ਮਿਲੇ ਵਡਿਆਈ, ਹੁਕਮੀ ਉੱਚੈ ਨੀਚ, ਹੁਕਮ ਮਿਲੇ ਸੁਖ ਸੁਖ ਪਾਈਏ।
ਓਏ।
ਇੱਕ ਹੁਕਮੀ ਸਭ ਰਹਾਈਏ, ਹੁਕਮੇ ਅੰਦਰ ਸਭ ਕੋਈ, ਬਾਹਰ ਹੁਕਮ ਨ ਕੋਈ। ਨਾਨਕ ਹੁਕਮੈ।
ਬੱਚਿਆਂ ਦੀ ਪੜ੍ਹਾਈ।
ਜੇ ਤਿਸ ਭਾਵਾ।
ਟਿਕਾ ਕੇ ਬੋਲ। ਤੀਰਥ ਨਾਵਾ ਜੇ ਤਿਸ ਭਾਵਾ, ਬਿਨ ਭਾਣੇ ਕੇ ਨਾਹੀ ਕਰੀ। ਲੈ ਬਣਾ ਕੇ।
ਤੀਰਥ ਨਾਵਾ ਜੇ ਤਿਸ ਭਾਵਾ, ਵਿਣ ਭਾਣੇ ਕੀ ਨਾਹੀ ਕਰੀ।
ਬਿਨ ਭਾਣੇ ਕੇ ਨਾਈ ਕਰੀ।
ਵਿਣ ਭਾਣੇ ਕੇ ਨਾਹੀ ਕਰੀ। ਜੇਤੀ ਸਿਰਠੀ ਉਪਾਈ ਵੇਖਾ, ਵਿਣ ਕਰਨਾ ਕੇ ਮਿਲੇ ਲਈ। ਮਤ ਵਿੱਚ ਰਤਨ ਜਵਾਹਰ ਮਾਣਕ ਜੇ।
ਜਵਾਹਰ ਮਾਣਕ।
ਜਵਾਹਰ ਮਾਣਕ ਜੇ।
ਜਵਾਹਰ।
ਜੋਹਾਰ।
ਜੋਹਾਰ ਨਹੀਂ, ਜਵਾਹਰ।
ਜੋਹਾਰ, ਜੋਹਾਰ।
ਨਾਇਕਰੀ ਜੇਤੀ ਸਿਰਠ ਉਪਾਈ ਵੇਖਾਂ ਵਿਣ ਕਰਨਾ ਤੇ ਮਿਲੇ ਲਈ। ਮਤ ਵਿੱਚ ਰਤਨ ਜਵਾਹਰ ਨਾਨਕ ਦੇਖ ਗੁਰ ਕੀ।
ਹਾਂਜੀ, ਆਪਾਂ ਵੀਡੀਓ the and ਇੱਥੇ ਹੀ ਕਰਦੇ ਹਾਂ। ਪਲੀਜ਼ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਆ ਕਿ ਬੱਚਿਆਂ ਦਾ ਹੌਸਲਾ ਵਧਾਇਓ ਕਮੈਂਟਾਂ ਰਾਹੀਂ, ਬੱਚਿਆਂ ਨੂੰ ਸੋਹਣੇ ਸੋਹਣੇ ਕਮੈਂਟ ਕਰਿਓ ਨਾ, ਕਿਉਂਕਿ ਸਿੱਖੀ ਵੱਲ ਜੁੜ ਰਹੇ ਨੇ ਬੱਚੇ ਨਾ। ਤੁਹਾਡੇ ਹੌਸਲੇ ਨਾਲ ਬੱਚਿਆਂ ਨੂੰ ਹੋਰ ਵੀ ਹੈ ਨਾ ਹੌਸਲਾ ਮਿਲੂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।